ਬਾਏ ਤੇਰਾ। ਹਾਂਜੀ ਮਿੱਤਰੋ, ਆਪਾਂ ਆ ਰਹੇ ਸੀ ਬਠਿੰਡਾ ਬਰਨਾਲਾ ਹਾਈਵੇ ਤੇ, ਤੇ ਆ ਬਾਈ ਜਾ ਰਿਹਾ ਸੀਗਾ, ਕਿਸਾਨ ਭਰਾ ਕੋਈ, ਪਤਾ ਨਹੀਂ ਮੰਡੀਰ ਆ, ਆਪਾਂ ਕੁਝ ਵੀ ਨਹੀਂ ਕਹਿ ਸਕਦੇ। ਪਰ ਗੱਲ ਇਹ ਆ ਵੀ ਬਾਈ ਹੁਣ ਸੈਂਤੀ ਤੁਰਿਆ ਜਾਂਦਾ ਹਨਾ, ਆਪਣਾ ਮੋਟਰਸਾਈਕਲ ਦੇਖੋ ਸੱਠ ਤੇ ਦਾ ਮੋਟਰਸਾਈਕਲ ਜਾਂਦਾ ਤੇ ਬਾਈ ਦਾ ਟਰੈਕਟਰ ਉਦੋਂ ਤੇਜ਼ ਆ, ਤੇ ਬਾਈ ਨੂੰ ਕੋਈ ਪਤਾ ਨਹੀਂ ਲੱਗਦਾ, ਫੁੱਲ ਛੱਡਿਆ ਵਾ ਤੇ ਪਿੱਛੇ ਅੱਗੇ ਕੋਈ ਉਹ ਨਹੀਂ, ਗੱਡੀਆਂ ਵਾਲੇ ਲੰਘਦੇ ਇੱਧਰ ਉੱਧਰ ਹਨਾ, ਮਸਾਂ ਹੀ ਸਾਈਡ ਲੈ ਕੇ ਲੰਘਦੇ ਆ। ਤੇ ਗਲਤ ਗੱਲ ਆ ਇਹ ਆਪਣੇ ਭਰਾਵਾਂ ਵਾਲੀ, ਸਾਰਿਆਂ ਲਈ, ਕਿਸਾਨ ਭਰਾਵਾਂ ਵਾਲੀ। ਬਈ ਜੇ ਕੋਈ ਵੀ ਮੇਰਾ ਭਰਾ ਵੀਰ ਚਲਾਉਂਦਾ ਟਰੈਕਟਰ ਤਾਂ ਮਾੜਾ ਜਿਹਾ ਉਹਨੂੰ ਸਲੋ ਹੀ ਰੱਖਿਆ ਕਰੋ ਯਾਰ, ਬਾਜ ਬੂਜ ਨੂੰ ਆਪਾਂ ਨੂੰ ਪਿੱਛੇ ਪਤਾ ਲੱਗਦਾ ਰਹੇ, ਕਿਉਂਕਿ ਹਾਈਵੇ ਦਾ ਕੰਮ ਆ ਨਾ, ਤੇ ਤੁਹਾਨੂੰ ਪਤਾ ਹੀ ਆ ਫਿਰ ਕੋਈ ਇੰਡੀਕੇਟਰ ਨਹੀਂ ਆ। ਦੇਖੋ ਹੁਣ ਇੱਥੇ ਚੱਕਦਾ ਬਾਈ ਨੇ, ਆਹ ਦੇਖੋ ਬਾਈ ਸਰਵਿਸ ਰੋਡ ਤੇ ਵੀ ਕਿੰਨਾ ਤੇਜ਼ ਜਾ ਰਿਹਾ ਨਾ ਟਰੈਕਟਰ।
ਤੇਰੀ ਲਾਲ ਰਕਾਨੇ ਮੁੰਡਿਆਂ ਨੂੰ ਲਾਵੇ, ਨੈਣ ਸ਼ਰਾਬੀ ਹੋਠ ਗੁਲਾਬੀ, ਮੜ ਕੇ ਚੱਲੀ ਨਾ ਜਾਵੇ, ਨੈਣ ਸ਼ਰਾਬੀ ਹੋਠ ਗੁਲਾਬੀ, ਮੜ ਕੇ ਚੱਲੀ ਨਾ ਜਾਵੇ।